ਜਿਹੜੀ ਚਰਨਜੀਤ ਚੰਨੀ ਦੀ ਚੇਅਰਮੈਨਸ਼ਿਪ ਕਮੇਟੀ ਬਣੀ ਆ, ਚੰਨੀ ਕਮੇਟੀ ਕਹਿ ਲਓ, Parliament Standing Committee for Agriculture, ਉਹਦੀ ਹੁਣੇ ਹੁਣ ਪਾਰਲੀਮੈਂਟ ਦੇ ਵਿੱਚ ਰਿਪੋਰਟ ਪੇਸ਼ ਹੋਈ ਆ। ਪਹਿਲੀ ਗੱਲ ਤਾਂ ਮੈਂ ਭਾਰਤ ਸਰਕਾਰ ਦੇ ਖੇਤੀਬਾੜੀ ਮੰਤਰੀ ਤੋਂ ਮੰਗ ਕਰਦਾ ਕਿ ਚੰਨੀ ਕਮੇਟੀ ਦੀਆਂ ਸਿਫਾਰਸ਼ਾਂ ਨੂੰ ਇਨ ਬਿਨ ਲਾਗੂ ਕੀਤਾ ਜਾਵੇ ਤਾਂ ਕਿ ਕਿਸਾਨੀ ਨੂੰ ਪਟੜੀ 'ਤੇ ਲਿਆਂਦਾ ਜਾਵੇ। ਜੇ ਰੇਲ ਦੇ ਪਟੜੀ ਓ ਠੀਕ ਨਹੀਂ ਹੋਏਗੀ ਤਾਂ ਰੇਲ ਚੱਲ ਹੀ ਨਹੀਂ ਸਕਦੀ। ਅੱਜ ਕਿਸਾਨੀ ਦੀ ਪਟੜੀ ਉਖੜੀ ਪਈ ਆ ਅਤੇ ਕਿਸਾਨੀ ਦੀ ਰੇਲ ਚਲਾਉਣ ਲਈ, ਪਟੜੀ ਬਣਾਉਣ ਲਈ ਚੰਨੀ ਕਮੇਟੀ ਦੀਆਂ ਸਿਫਾਰਸ਼ਾਂ ਮੇਰੇ ਖਿਆਲ ਵਿੱਚ ਕਾਫੀ ਲਾਹੇਵੰਦ ਹੋ ਸਕਦੀਆਂ ਨੇ ਅਤੇ ਭਾਰਤ ਸਰਕਾਰ ਦੇ ਖੇਤੀਬਾੜੀ ਮੰਤਰੀ ਨੂੰ ਅਸੀਂ ਅਗਲੇ ਹਫ਼ਤੇ ਮਿਲ ਕੇ ਵੀ ਆਵਾਂਗੇ, ਟਾਈਮ ਲੈ ਰਹੇ ਹਾਂ, ਉਹਨਾਂ ਤੋਂ ਮੰਗ ਵੀ ਕਰਾਂਗੇ ਕਿ ਚੰਨੀ ਕਮੇਟੀ ਦੀਆਂ ਸਿਫਾਰਸ਼ਾਂ ਇਨ ਬਿਨ ਲਾਗੂ ਕੀਤੀਆਂ ਜਾਣ ਤਾਂ ਕਿ ਖੇਤੀ ਨੂੰ ਲਾਹੇਵੰਦ ਧੰਦਾ ਬਣਾਇਆ ਜਾ ਸਕੇ। ਮੈਂ ਸਮਝਦਾ ਕਿ ਅੱਜ ਜੋ ਹਾਲਾਤ ਨੇ ਪੰਜਾਬ ਦੇ, ਭਾਵੇਂ ਸਮਾਜਿਕ ਖੇਤਰ, ਆਰਥਿਕ ਖੇਤਰ, ਰਾਜਨੀਤਿਕ ਖੇਤਰ, ਬੜੇ ਚੁਣੌਤੀ ਭਰੇ ਨੇ। ਖਾਸ ਤੌਰ 'ਤੇ ਕਿਸਾਨੀ ਜਿਹੜੀ ਆ ਉਹ ਆਪਣੇ ਹੱਕਾਂ ਲਈ ਜੂਝ ਰਹੀ ਆ ਔਰ ਮੈਂ ਸਮਝਦਾ ਖੇਤੀ ਜਿਹੜਾ ਕਿਸੇ ਟਾਈਮ ਆਜ਼ਾਦੀ ਦੇ ਸਮੇਂ ਲਾਹੇਵੰਦ ਧੰਦਾ ਸੀ, ਅੱਜ ਉਹ ਘਾਟੇ ਵਾਲਾ ਧੰਦਾ ਬਣ ਗਿਆ। ਅਤੇ ਅੱਜ ਖੇਤੀ ਨੂੰ ਲਾਹੇਵੰਦ ਧੰਦਾ ਬਣਾਉਣ ਲਈ, ਖੇਤੀ ਨੂੰ ਮਤਲਬ ਲੀਹ 'ਤੇ ਲਿਆਉਣ ਲਈ ਜਿਹੜੀ ਚਰਨਜੀਤ ਚੰਨੀ ਦੀ ਚੇਅਰਮੈਨਸ਼ਿਪ ਕਮੇਟੀ ਬਣੀ ਆ, ਚੰਨੀ ਕਮੇਟੀ ਕਹਿ ਲਓ, Parliament Standing Committee for Agriculture, ਉਹਦੀ ਹੁਣੇ ਹੁਣ ਪਾਰਲੀਮੈਂਟ ਦੇ ਵਿੱਚ ਰਿਪੋਰਟ ਪੇਸ਼ ਹੋਈ ਆ। ਪਹਿਲੀ ਗੱਲ ਤਾਂ ਮੈਂ ਭਾਰਤ ਸਰਕਾਰ ਦੇ ਖੇਤੀਬਾੜੀ ਮੰਤਰੀ ਤੋਂ ਮੰਗ ਕਰਦਾ ਕਿ ਚੰਨੀ ਕਮੇਟੀ ਦੀਆਂ ਸਿਫਾਰਸ਼ਾਂ ਨੂੰ ਇਨ ਬਿਨ ਲਾਗੂ ਕੀਤਾ ਜਾਵੇ ਤਾਂ ਕਿ ਕਿਸਾਨੀ ਨੂੰ ਪਟੜੀ 'ਤੇ ਲਿਆਂਦਾ ਜਾਵੇ। ਜੇ ਰੇਲ ਦੇ ਪਟੜੀ ਓ ਠੀਕ ਨਹੀਂ ਹੋਏਗੀ ਤਾਂ ਰੇਲ ਚੱਲ ਹੀ ਨਹੀਂ ਸਕਦੀ। ਅੱਜ ਕਿਸਾਨੀ ਦੀ ਪਟੜੀ ਉਖੜੀ ਪਈ ਆ ਅਤੇ ਕਿਸਾਨੀ ਦੀ ਰੇਲ ਚਲਾਉਣ ਲਈ, ਪਟੜੀ ਬਣਾਉਣ ਲਈ ਚੰਨੀ ਕਮੇਟੀ ਦੀਆਂ ਸਿਫਾਰਸ਼ਾਂ ਮੇਰੇ ਖਿਆਲ ਵਿੱਚ ਕਾਫੀ ਲਾਹੇਵੰਦ ਹੋ ਸਕਦੀਆਂ ਨੇ ਅਤੇ ਭਾਰਤ ਸਰਕਾਰ ਦੇ ਖੇਤੀਬਾੜੀ ਮੰਤਰੀ ਨੂੰ ਅਸੀਂ ਅਗਲੇ ਹਫ਼ਤੇ ਮਿਲ ਕੇ ਵੀ ਆਵਾਂਗੇ, ਟਾਈਮ ਲੈ ਰਹੇ ਹਾਂ, ਉਹਨਾਂ ਤੋਂ ਮੰਗ ਵੀ ਕਰਾਂਗੇ ਕਿ ਚੰਨੀ ਕਮੇਟੀ ਦੀਆਂ ਸਿਫਾਰਸ਼ਾਂ ਇਨ ਬਿਨ ਲਾਗੂ ਕੀਤੀਆਂ ਜਾਣ ਤਾਂ ਕਿ ਖੇਤੀ ਨੂੰ ਲਾਹੇਵੰਦ ਧੰਦਾ ਬਣਾਇਆ ਜਾ ਸਕੇ। ਅੱਜ ਇੱਕ ਪਾਸੇ ਡੱਲੇਵਾਲ ਸਾਹਿਬ ਦੀ ਸਿਹਤ ਜਿਹੜੀ ਨਾਜ਼ੁਕ ਦੌਰ 'ਚ ਪਹੁੰਚੀ ਹੋਈ ਆ ਔਰ ਪੰਜਾਬ ਪਹਿਲਾਂ ਹੀ ਅਸ਼ਾਂਤ ਆ। ਪੰਜਾਬ ਨੇ ਪਹਿਲਾਂ ਵੀ ਬੜਾ ਸੇਕ ਝੱਲਿਆ ਔਰ ਹੁਣ ਅੱਗੇ ਬਲਦੀ ਦੇ ਬੂਥੇ 'ਚ ਪੰਜਾਬ ਨੂੰ ਨਹੀਂ ਪਾਉਣਾ ਚਾਹੀਦਾ। ਅਫਸੋਸ ਇਸ ਗੱਲ ਦਾ ਕਿ ਪੰਜਾਬ ਸਰਕਾਰ ਵੀ ਚੁੱਪ ਬੈਠੀ ਆ, ਜਿਹਨੂੰ ਤਾਲਮੇਲ ਕਰਨਾ ਚਾਹੀਦਾ ਸੀ ਕੇਂਦਰ ਸਰਕਾਰ ਨਾਲ। ਕੇਂਦਰ ਸਰਕਾਰ ਵੀ ਆਪਣੇ ਤੌਰ 'ਤੇ ਯਤਨ ਨਹੀਂ ਕਰ ਰਹੀ ਇਹ ਹਾਲਾਤਾਂ ਨੂੰ ਨਜਿੱਠਣ ਲਈ। ਸੋ ਇਸੇ ਕਰਕੇ ਅਸੀਂ ਖੇਤੀਬਾੜੀ ਮੰਤਰੀ ਨੂੰ ਮਿਲ ਕੇ ਚੰਨੀ ਕਮੇਟੀ ਦੀਆਂ ਸਿਫਾਰਸ਼ਾਂ ਲਾਗੂ ਕਰਾਉਣ 'ਤੇ ਜ਼ੋਰ ਪਾਵਾਂਗੇ ਤਾਂ ਕਿ ਖੇਤੀ ਨੂੰ ਲਾਹੇਵੰਦ ਧੰਦਾ ਬਣਾਇਆ ਜਾਵੇ। ਅਤੇ ਅੱਜ ਜਿੱਥੇ ਐਮ ਐਸ ਪੀ ਦੀ ਗਰੰਟੀ ਕਿਸਾਨ ਮੰਗ ਰਿਹਾ, ਉੱਥੇ ਨਾਲ ਨਾਲ ਜਿਹੜੇ ਕਰਜ਼ੇ ਵਿੱਚ ਥੱਲੇ ਦੱਬਿਆ ਕਿਸਾਨ ਆ, ਉਹਨੂੰ ਵੀ ਕਰਜ਼ਾ ਮੁਕਤ ਕਰਨ ਦੀ ਲੋੜ ਆ, ਕਿਉਂਕਿ ਜੇ ਅਸੀਂ ਅਰਬਾਂ ਰੁਪਈਏ ਸਰਮਾਏਦਾਰ ਲੋਕਾਂ ਦੇ, ਇੰਡਸਟਰੀਲਿਸਟਾਂ ਦੇ ਛੱਡ ਸਕਦੇ ਹਾਂ, ਤਾਂ ਜਿਹੜੇ ਮਤਲਬ ਇੱਕ ਰੀੜ੍ਹ ਦੀ ਹੱਡੀ ਆ ਮਤਲਬ ਕਿਸਾਨੀ, ਮਤਲਬ ਦੇਸ਼ ਦੀ ਆਰਥਿਕਤਾ ਦਾ ਧੁਰਾ ਕਹਿ ਲਓ, ਦੇਸ਼ ਦੀ ਆਰਥਿਕਤਾ ਦੀ ਲੀਕ ਲਾਈਨ ਕਹਿ ਲਓ, ਮਤਲਬ ਜੇ ਲਾਈਨ ਹੀ ਉਖੜੀ ਪਈ ਆ ਤੇ ਫਿਰ ਦੇਸ਼ ਦੀ ਆਰਥਿਕਤਾ ਕਿੱਥੇ ਜਾਏਗੀ? ਅੱਜ ਦੇਸ਼ ਦੀ ਆਰਥਿਕਤਾ ਜਿਹੜੀ ਡਾਵਾਂਡੋਲ ਹੋ ਪਈ ਆ, ਉਹਦਾ ਵੱਡਾ ਕਾਰਨ ਇਹ ਆ ਕਿ ਕਿਸਾਨੀ ਜਿਹੜੀ ਘਾਟੇ ਜਾ ਰਹੀ ਆ। ਸੋ ਦੂਜੇ ਪਾਸੇ ਕਿਸਾਨੀ ਸੰਘਰਸ਼ ਦੇ ਰਾਹ 'ਤੇ ਪੈ ਗਈ। ਹੁਣ ਸਾਨੂੰ ਸਾਰੇ ਹਾਲਾਤਾਂ ਨੂੰ ਸ਼ਾਂਤ ਕਰਨ ਲਈ, ਕਿਸਾਨੀ ਨੂੰ ਲਾਹੇਵੰਦ ਬਣਾਉਣ ਲਈ, ਔਰ ਮੈਂ ਸਮਝਦਾ ਜਿਸ ਨੇ ਆਤਮ ਨਿਰਭਰ ਬਣਾਇਆ ਹੋਵੇ ਜਿਸ ਕਿਸਾਨ ਨੇ ਦੇਸ਼ ਨੂੰ ਔਰ ਭੁੱਖਮਰੀ ਦੂਰ ਕੀਤੀ ਹੋਵੇ ਦੇਸ਼ ਦੀ, ਅੱਜ ਉਸ ਕਿਸਾਨ ਨੂੰ ਮਰਨ ਵਰਤ ਤੱਕ ਬੈਠਣਾ ਪੈ ਜੇ ਤਾਂ ਸਾਡੇ ਲਈ ਬੜੀ ਚਿੰਤਾ ਵਾਲੀ ਗੱਲ ਵੀ ਆ, ਨਮੋਸ਼ੀ ਵਾਲੀ ਗੱਲ ਵੀ ਆ। ਮੈਂ ਤਾਂ ਇੱਥੋਂ ਤੱਕ ਵੀ ਕਹਾਂਗਾ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਸਰਬ ਪਾਰਟੀ ਮੀਟਿੰਗ ਬੁਲਾਉਣੀ ਚਾਹੀਦੀ ਆ। ਜੇ ਆਪ ਸੰਗ ਆਉਂਦੀ ਹੈ ਦਿੱਲੀ ਜਾਂਦਿਆਂ ਨੂੰ, ਜੇ ਆਪ ਝਿਜਕ ਆਉਂਦੀ ਹੈ ਦਿੱਲੀ ਨਾਲ ਗੱਲ ਕਰਦਿਆਂ ਨੂੰ, ਤਾਂ ਪੰਜਾਬ ਦੀਆਂ ਸਾਰੀਆਂ ਰਾਜਸੀ ਧਿਰਾਂ ਨੂੰ ਦਿੱਲੀ ਲੈ ਕੇ ਜਾਣ। ਕਿਸਾਨ ਕਿਉਂ ਜਾਣ ਸੜਕਾਂ 'ਤੇ ਤੁਰ ਕੇ? ਰਾਜਸੀ ਲੀਡਰ, ਰਾਜਸੀ ਪਾਰਟੀਆਂ ਕਿਉਂ ਨਾ ਜਾਣ? ਮੈਨੂੰ ਤਾਂ ਇਸ ਗੱਲ ਦਾ ਵੀ ਬੜਾ ਅਫਸੋਸ ਆ ਕਿ ਹੁਣੇ ਹੁਣ ਪਾਰਲੀਮੈਂਟ ਸੈਸ਼ਨ ਲੰਘਿਆ, ਮਤਲਬ ਕਿਸੇ ਤਰ੍ਹਾਂ ਦਾ ਯਤਨ ਹੀ ਨਹੀਂ ਹੋਇਆ ਕਿ ਪੰਜਾਬ ਦੇ ਮੈਂਬਰ ਪਾਰਲੀਮੈਂਟ ਇੱਕ ਥਾਂ 'ਤੇ ਇਕੱਠੇ ਹੋ ਕੇ ਮਤਲਬ ਇਸ ਮੁੱਦੇ ਨੂੰ ਮਤਲਬ ਵੱਡਾ ਮੁੱਦਾ ਬਣਾ ਕੇ ਭਾਰਤ ਸਰਕਾਰ ਕੋਲ ਰੱਖਦੇ। ਉਹ ਵੀ ਮੈਂ ਸਮਝਦਾ ਮੌਕਾ ਅਸੀਂ ਗਵਾਇਆ। ਅਤੇ ਹੁਣ ਵੀ ਇਹ ਪਹਿਲ ਮੁੱਖ ਮੰਤਰੀ ਸਾਹਿਬ ਨੂੰ ਕਰਨੀ ਚਾਹੀਦੀ ਹੈ, ਜ਼ਿੰਮੇਵਾਰੀ ਮੁੱਖ ਮੰਤਰੀ ਪੰਜਾਬ ਦੀ ਆ। ਔਰ ਜੇ ਕੋਈ ਐਸੇ ਹਾਲਾਤ ਪੈਦਾ ਹੋ ਗਏ ਡੱਲੇਵਾਲ ਸਾਹਿਬ ਦੇ ਸਿਹਤ ਕਰਕੇ, ਤਾਂ ਉਹ ਸੇਕ ਵੀ ਪੰਜਾਬ ਨੂੰ ਝੱਲਣਾ ਪੈਣਾ। ਇਸ ਗੱਲ ਦਾ ਅਹਿਸਾਸ ਮੁੱਖ ਮੰਤਰੀ ਪੰਜਾਬ ਨੂੰ ਹੋਣਾ ਚਾਹੀਦਾ।
ਤੁਸੀਂ ਸੇਕ ਦੀ ਗੱਲ ਕੀਤੀ ਹੈ ਜੀ, ਦੂਜੇ ਪਾਸੇ ਮਸਲਾ ਲਗਾਤਾਰ ਭਖਦਾ ਜਾ ਰਿਹਾ, ਦਸ ਤੋਂ ਗਿਆਰਾਂ ਮਹੀਨਿਆਂ ਦਾ ਸਮਾਂ ਹੋ ਗਿਆ। ਕਿਵੇਂ ਦੇਖਦੇ ਹੋ ਵੀ ਭਾਜਪਾ ਆਖਰ ਸੁਣਵਾਈ ਨਹੀਂ ਕਰਨਾ ਚਾਹੁੰਦੀ ਜਾਂ ਗੱਲ ਹੀ ਨਹੀਂ ਜਿਹੜੀ ਹੈਗੀ ਹੈ ਉਸ ਢੰਗ ਨਾਲ ਰੱਖੀ ਜਾ ਰਹੀ?
ਦੇਖੋ, ਕਈ ਵਾਰੀ ਹਾਲਾਤ, ਜਿਹੜੇ ਹਾਲਾਤ ਹੁੰਦੇ ਆ, ਸਮਾਂ ਹੁੰਦਾ, ਉਹ ਹੱਲ ਕੱਢ ਦਿੰਦਾ। ਮੈਂ ਜਿਹੜੀ ਸ਼ੁਰੂਆਤ ਕੀਤੀ ਸੀ, ਇਸੇ ਗੱਲ 'ਤੇ ਕਿਹਾ ਸੀ ਕਿ Parliament Standing Committee for Agriculture ਜਿਹੜੀ ਆ, ਉਹਦੇ ਚੇਅਰਮੈਨ ਚਰਨਜੀਤ ਸਿੰਘ ਚੰਨੀ, ਸਾਬਕਾ ਮੁੱਖ ਮੰਤਰੀ ਪੰਜਾਬ, ਉਹਨਾਂ ਨੇ ਇੱਕ ਰਿਪੋਰਟ ਪਾਰਲੀਮੈਂਟ ਵਿੱਚ ਰੱਖੀ ਆ ਉਸ ਕਮੇਟੀ ਨੇ, ਪਾਰਲੀਮੈਂਟ ਸਟੈਂਡਿੰਗ ਕਮੇਟੀ ਨੇ। ਅਤੇ ਉਸ ਕਮੇ ਉਸ ਰਿਪੋਰਟ ਨੂੰ ਜੇ ਭਾਰਤ ਸਰਕਾਰ ਲਾਗੂ ਕਰਦੇ ਤਾਂ ਮੈਂ ਸਮਝਦਾ ਅੱਜ ਕਿਸਾਨੀ ਅੱਗੇ ਜਿਹੜੀਆਂ ਚੁਣੌਤੀਆਂ ਨੇ, ਕਿਸਾਨੀ ਜਿਹੜੀ ਸੰਘਰਸ਼ ਦੇ ਰਾਹ 'ਤੇ ਪਈ ਆ, ਉਹ ਹੱਲ ਹੋਣ ਦੇ ਕਾਫੀ ਆਸਾਰ ਨਜ਼ਰ ਮੈਨੂੰ ਆ ਰਹੇ ਨੇ। ਔਰ ਮੈਂ ਸਮਝਦਾ ਕਿ ਇਮਾਨਦਾਰੀ ਨਾਲ, ਸੀਰੀਅਸਲੀ, ਮਤਲਬ ਜੇ ਭਾਰਤ ਸਰਕਾਰ ਦੇ ਖੇਤੀਬਾੜੀ ਮੰਤਰੀ ਆਪ ਚੱਲ ਕੇ ਡੱਲੇਵਾਲ ਸਾਹਿਬ ਕੋਲ ਚੰਨੀ ਕਮੇਟੀ ਦੀਆਂ ਸਿਫਾਰਸ਼ਾਂ ਇਨ ਬਿਨ ਲਾਗੂ ਕਰਨ ਦੀ ਵਿਸ਼ਵਾਸ ਦਵਾ ਦੇਣ, ਤਾਂ ਸ਼ਾਇਦ ਮੈਂ ਸ਼ਾਇਦ ਇਸ ਕਰਕੇ ਕਿਹਾ ਕਿਉਂਕਿ ਫੈਸਲਾ ਤਾਂ ਸੰਘਰਸ਼ ਲੜ ਰਹੀਆਂ ਕਿਸਾਨ ਜਥੇਬੰਦੀਆਂ ਨੇ ਕਰਨਾ, ਤਾਂ ਸ਼ਾਇਦ ਕਿਸਾਨ ਜਥੇਬੰਦੀਆਂ ਮੌਕਾ ਦੇ ਸਕਦੀਆਂ ਨੇ ਸਰਕਾਰ ਨੂੰ ਤੇ ਡੱਲੇਵਾਲ ਸਾਹਿਬ ਦੀ ਜਾਨ ਬਚਾਈ ਜਾ ਸਕਦੀ ਹੈ ਤੇ ਸੂਬੇ ਦੇ ਹਾਲਾਤ ਬਚਾਏ ਜਾ ਸਕਦੇ ਨੇ। ਨਹੀਂ, ਬਹੁਤ ਵੱਡੀ ਚੁਣੌਤੀ ਆ ਸਾਡੇ ਸਾਹਮਣੇ, ਬੜੀ ਚਿੰਤਾ ਸਾਡੇ ਸਾਹਮਣੇ ਕਿ ਹਾਲਾਤ ਕਿਸ ਪਾਸੇ ਨੂੰ ਗੇੜਾ ਖਾ ਸਕਦੇ ਨੇ।